ਇਵੇਂ ਦੀਵਾਨ ਸੀ ਤੇ ਦੀਵਾਨ ਤੋਂ ਬਾਅਦ ਮਨ ਬਣ ਗਿਆ ਵੀ ਕੱਲ ਨਹੀਂ ਅੱਜ ਹੀ ਜਾਣਾ ਕਿਉਂਕਿ ਸਰਦਾਰ ਡੱਲੇਵਾਲ ਜੱਜ ਸਾਹਿਬ ਜੀ ਦੀ ਸੇਤ ਵੈਸੇ ਤਾਂ ਉਹਨਾਂ ਦਾ ਮਨ ਚੜ੍ਹਦੀ ਗੱਲ ਅੰਚ ਜਿਵੇਂ ਗੁਰਬਾਣੀ ਦਾ ਫੈਸਲਾ ਹੈ ਨਾ ਮਨ ਨਾ ਡਿਵੇ ਤਨ ਕਾਹੇ ਕੋ ਡਰਾਈ ਮਨ ਨਹੀਂ ਦੋਲਦਾ ਪਰ ਸ਼ਰੀਰ ਇਹ ਵੀ ਬਾਣੀ ਵਿੱਚ ਦੱਸਿਆ ਮਹਾਰਜ ਨੇ ਸਾਡੇ ਤਰ੍ਹਾਂ ਮੰਦੇ ਹੋਰੀ ਚੱਲੇ ਪਾਣੀ ਅੰਨ ਤੇ ਜੇ ਬੰਦਾ ਅੰਨ ਪਾਣੀ ਛੱਡ ਦੇਵੇ ਤੇਰੇ ਤੇ ਹੀ ਸਾਥ ਛੱਡ ਜਾਂਦੀ ਹੈ ਪਿਆਰਿਓ ਦੇਹੀ ਤਾਂ ਅੰਨ ਪਾਣੀ ਦੇ ਸਹਾਰੇ ਹੀ ਚਲਦੀ ਹੈ ਤੇ ਅੰਨ ਪਾਣੀ ਛੱਡ ਦਿੱਤਾ ਤੇ ਦੇਹੀ ਛਾਦ ਛੱਡ ਜਾਂਦੀ ਹੈ। ਢੱਲੇਵਾਲ ਸਾਹਿਬ ਮਰਨ ਵਰਤ ਤੇ ਬਹਿ ਗਏ। ਬਹੁਤ ਵੱਡਾ ਸੰਕਲਪ ਲਿਆ ਉਹਨਾਂ ਨੇ। ਜਿਸ ਦਿਨ ਬੈਠੇ ਤੇ ਲੱਗਦਾ ਸੀ ਵੀ ਥੋੜੇ ਦਿਨ ਕੁਝ ਹਫ਼ਤੇ ਪਰ ਅਜ 20 ਦਿਨ ਹੋ ਗਏ। ਬੈਠਿਆ ਉਹਨਾਂ ਨੂੰ ਪਾਨ ਪਾਣੀ ਛੱਡ ਕੇ ਡਾਕਟਰਾਂ ਦੀ ਟੀਮ ਵੀ ਆਉਂਦੀ ਹੈ ਚੈੱਕਅਪ ਕਰਦੀ ਹੈ ਬੜੀ ਸੰਗਤ ਉਹਨਾਂ ਨੂੰ ਮਿਲ ਲਉਂਦੀ ਹੈ ਦਰਸ਼ਨ ਕਰਨ ਆਉਂਦੀ ਹੈ ਪਰ ਕਾਦੇ ਲਈ ਸਮਾਜ ਲਈ ਕਿਸਾਨਾਂ ਲਈ ਗਰੀਬਾਂ ਲਈ ਜਿਨ੍ਹਾਂ ਨੇ ਕਿਰਤ ਕਰਕੇ ਛਕਣਾ ਹੈ 12 ਮੰਗਾਂ ਲੈ ਕੇ ਬੈਠੇ। ਔਰ ਮਰਨ ਵਰਤ ਸੰਕਲਪ ਲੈ ਲਿਆ। ਕਿ ਉਦੋਂ ਉੱਠਾਂਗੇ ਜਦੋਂ ਮੰਗਾਂ ਪੂਰੀਆਂ ਹੋਣਗੀਆਂ। ਤੇ ਨਹੀਂ ਤਾਂ ਮੌਤ ਨੂੰ ਗਲੇ ਲਗਾ ਲਵਾਂਗੇ। ਮਰਨਾ ਮੰਜ਼ੂਰ ਹੈ। ਤੇ ਸਾਥ ਸੰਗਤ ਮਾਫ਼ ਕਰਿਓ। ਮੋਇਆ ਬਾਜ ਦਾ ਮੰਝਰ ਮਿਲ ਗਈ ਕਹਿੰਦੇ ਆਸ਼ਕ ਆਸ਼ਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ ਆਸ਼ਕ ਆਸ਼ਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ ਸਿਰ ਤੋਂ ਪਰੇ ਪ੍ਰੇਮ ਦਾ ਡੇਰਾ ਕੋਈ ਬਿਰਲਾ ਪਹੁੰਚਿਆ ਮਰ ਕੇ ਜੀਨੂੰ ਪੰਜਾਬ ਨਾਲ ਆਸ਼ਕੀ ਹੋ ਗਈ ਜਿਨੇ ਪੰਜਾਬ ਦੀ ਧਰਤੀ ਨੂੰ अपनी महबूब बना लिया धरती मेरा सब कुछ पंजाब मेरे लिए सब कुछ है किसानी मेरे लिए सब कुछ है। किसानी इना प्यार पा लिया किसानी नो अपनी महबूबा बना लिया कि जे तू तो बचती नहीं फिर साढ़ा ज्योना भी किसे काम का नहीं ਤੇ ਕਿਹਦੇ ਲਈ ਬੈਠੇ ਆ ਸਾਡੇ ਸਾਰਿਆਂ ਦੇ ਦਿੱਲੀ ਕਿਸਾਨੀ ਮੋਰਚੇ ਲੱਗੇ ਉੱਥੇ ਵੀ ਦਾਸ ਹਾਜ਼ਰੀ ਲਵਾਈ ਸਭ ਤੋਂ ਪਹਿਲਾਂ ਪ੍ਰਚਾਰਕਾਂ ਚੋਂ ਰਾਗੀਆਂ ਚੋਂ ਮਹਾਂਪੁਰਸ਼ਾਂ ਚੋਂ ਜਥਿਆਂ ਚੋਂ ਦਾਸ ਪਹੁੰਚਿਆ ਸਭ ਤੋਂ ਪਹਿਲਾਂ ਤੇ ਇੱਥੇ ਵੀ ਦਾਸ ਸਾਜਾ ਹਾਜ਼ਰੀ ਲਵਾਉਣ ਆਇਆ ਕੀਰਤਨ ਕਰਕੇ ਵੀ ਤੇ ਉਸ ਤਰ੍ਹਾਂ ਵੀ ਮਨ ਕੀਤਾ ਕੀ ਜੋ ਸਾਡਾ ਕਰਮ ਹੈ ਸੀ ਉਹ ਨਿਭਾ ਕੇ ਆਈਏ ਜੋ ਸਾਡਾ ਫਰਜ਼ ਹੈ ਸੀ ਉਹ ਨਿਭਾਈਏ ਤਾਂ ਸੰਗ ਜੀ ਦਾਸ ਡੱਲੇਵਾਲ ਸਾਹਿਬ ਦੀ ਸੇਧ ਦਾ ਪਤਾ ਲੈਣ ਲਈ ਤੇ ਉਹਨਾਂ ਨੂੰ ਚੜਦੀ ਕਲਾ ਵਿੱਚ ਰੱਖਣ ਲਈ ਬੋੜੇ ਨਾਲ ਬੋੜਾ ਰਾਕੇ ਨਾਲ ਖਲੋਣ ਲਈ ਦਾਸ ਪਹੁੰਚਿਆ ਤੁਹਾਡੇ ਚਰਨਾਂ 'ਚ ਤੇ ਸਾਡੀ ਜਥੇ ਦੀ ਨਿਮਾਨਿਆਂ ਦੀ ਹਾਜ਼ਰੀ ਤੁਸੀਂ ਲਾ ਲਈ ਤੇ ਇਸ ਤੋਂ ਬਾਅਦ ਹੋਰ ਵੀ ਪ੍ਰਚਾਰ ਕਰਾ ਕੀ ਢਾਡੀ ਹੋਰ ਵੀ ਬਹੁਤ ਆਉਣਗੇ ਤੇ ਆਪਾਂ ਇਸ ਮੋਰਚੇ ਨੂੰ ਬਹੁਤ ਤਕੜਾ ਕਰਨਾ ਚੜਦੀ ਕਲਾ ਵਿੱਚ ਇਹ ਮੋਰਚਾ ਹੋਵੇ ਤੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀਆਂ ਦੇਣ ਤੇ ਲੰਬੀਆਂ ਹੁੰਦਾ ਹੈ ਡਾਕਟਰ ਦੱਸ ਰਹੇ ਸੀ ਕਹਿੰਦੇ ਹੁਣ ਬਾਹਰੋਂ ਖੁਰਾਕ ਨਹੀਂ ਖਾ ਰਿਆ ਸਰੀਰ ਅੰਦਰੋਂ ਹੀ ਸਰੀਰ ਸਰੀਰ ਨੂੰ ਖਾਣ ਲੱਗ ਪਿਆ ਸਰੀਰ ਸਰੀਰ ਨੂੰ ਖਾਣ ਲੱਗ ਪਿਆ ਜਿਹਦੇ ਨਾਲ ਅੰਦਰਲੇ ਜਿਹੜੇ ਅੰਗ ਹੈ ਕਿਾਰੇ ਉਹ ਹੌਲੀ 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 ਜਿਵੇਂ ਉਹ ਸਰੀਰ ਦੇ ਅੰਗ ਹੀ ਖਾ ਰਿਆ ਸਰੀਰ ਉਤੋਂ ਹੀ ਉਹ એનર્ਜੀ ਲੈ ਰਿਹਾ ਹੈ ਤੇ ਬਹੁਤਾ ਲੰਮਾ ਸਮਾਂ ਨਹੀਂ ਹੁੰਦਾ ਤੇ ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰੂੰ ਕੱਲੇ ਪੰਜਾਬ ਵਾਲਿਆਂ ਨੂੰ ਨਹੀਂ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿਸਾਨਾਂ ਨੂੰ ਬੇਨਤੀ ਹੈ ਕਿ ਇਸ ਅਮੋਰਚੇ ਨੂੰ ਆਪਾਂ ਤਗੜਿਆਂ ਕਰਨਾ ਮੀਡੀਏ 'ਚ ਖਬਰਾਂ ਜਾ ਰਹੀਆਂ ਤੇ ਪਹੁੰਚ ਜਾਣੀਆਂ ਆਪਾਂ ਵੱਧ ਤੋਂ ਵੱਧ ਖਨੌਰੀ ਬਾਟਰ ਤੇ ਇਸ ਅਮੋਰਚੇ 'ਚ ਹਾਜ਼ਰੀ ਲਵਾਈਏ ਵੱਧ ਤੋਂ ਤਨ ਮਨ ਤਨ ਨਾਲ ਪਹਾੜੀ ਲਵਾਈਏ ਜਿਵੇਂ ਦਿੱਲੀ ਵਾਲਾ ਮੋਰਚਾ ਤਕੜਾ ਕੀਤਾ ਸਭ ਨੇ ਸਭ ਊਚ ਨੀਚ ਜਾਤ ਪਾਤ ਭੇਦ ਭਾਵ ਸਾਰੇ ਖਤਮ ਕਰਕੇ ਆਪਾਂ ਸਾਰੇ ਸਿਰ ਜੋੜ ਕੇ ਬੈਠੇ ਇੱਕ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਬਾਪੂ ਸਮਝਦੇ ਹੋਏ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਇਸ ਮੋਰਚੇ 'ਚ ਪਹੁੰਚੇ ਇਸ ਸਹਿ ਬਾਣੀ ਵਿੱਚ ਵੀ ਕਹਿੰਦੇ ਆ ਨਾ ਜੋਤਿ ਤਪ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਬੀਜੈ ਕਾਣ ਕਾ ਨਾ ਕੀਜੈ ਉਹ ਕਹਿੰਦੇ ਬੀਜੇ ਧਰਮ ਦੀ ਖਾਤਰ ਸੱਚ ਦੀ ਖਾਤਰ ਸਿਰ ਵੀ ਲੱਗ ਜੇ ਤੇ ਕਹਿੰਦੇ ਇਸ਼ਾਨ ਨਹੀਂ ਕੀਤਾ ਕਿਸੇ ਤੇ ਕਿਸੇ ਤੇ ਕੋਈ ਇਹ ਇਸ਼ਾਨ ਨਹੀਂ ਹੈ ਜੇ ਧਰਮ ਦੀ ਖਾਤਰ ਸੱਚ ਦੀ ਖਾਤਰ ਸਿਰ ਵੀ ਦੇਣਾ ਪੈ ਜੇ ਤੇ ਕਹਿੰਦੇ ਫਿਰ ਕਾਣ ਨਾ ਕੀਜੈ ਉਸ ਚੀਜ਼ ਦਾ ਕਦੇ ਮਾਣ ਵੀ ਨਾ ਕਰਿਓ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਇਹ ਹੈ ਹੀ ਸਿਰਮਾਲਕ ਦਾ ਪੋਗਾਮੀ ਨਾ ਚੜਿਆ ਇਹ ਉਹ ਮਹੀਨਾ ਹੈ ਜਿੱਥੇ 6 ਪੋ ਤੋਂ ਲੈ ਕੇ 13 ਬੋਹ ਤੱਕ ਇੱਕ ਹਫ਼ਤੇ ਦੇ ਸਮੇਂ ਸਮੇਂ ਦੇ ਵਿੱਚ ਦਲਗੀਆਂ ਵਾਲੇ ਪੀਤਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸਾਰਾ ਪਰਿਵਾਰ ਮਹਾਰਾਜ ਦੇ ਲਖਤੇ ਜੀਰ ਨੋ ਨਿਹਾਲ ਸਾਹਿਬ ਜਦ ਮਹਾਰਾਜ ਦੇ ਸ਼ਹੀਦ ਹੁੰਦੇ ਆ ਨੀਹਾਂ 'ਚ ਖੜੇ ਅੱਜ ਵੀ ਉਹ ਕੁਝ ਕਹਿ ਰਹੇ ਆ ਕਿਸੇ ਲਖਾਰੀ ਨੇ ਬੜਾ ਸੋਹਣਾ ਲਿਖਿਆ ਉਹ ਕਹਿੰਦਾ ਮੈਂ ਅਣਖ ਲੱਭਣ ਲਈ ਤੁਰਿਆ ਸੀ ਰੱਬੀ ਨਾ ਕਿਤੇ ਬਾਜ਼ਾਰਾਂ ਚੋਂ ਮੈਂ ਅਣਖ ਲੱਭਣ ਲਈ ਤੁਰਿਆ ਸੀ ਰੱਬੀ ਨਾ ਕਿਤੇ ਬਾਜ਼ਾਰਾਂ ਚੋਂ ਜਦ ਜਾ ਕੇ ਮੈਂ ਸਰਹੰਦ ਵਿੱਠਾ ਮੈਨੂੰ ਮਿਲ ਗਈ ਵਿੱਚ ਦਿਵਾਰਾਂ ਚੋਂ ਕਹਿੰਦੇ ਉਹ ਅਣਖ ਮੈਨੂੰ ਕੰਧਾ 'ਚ ਖੜੀ ਦੇਸ ਗਈ ਉਹ ਕੌਣ ਸੀ ਸਾਡੇ ਵੱਡੇ ਵਡੇਰੇ ਸਾਡੇ ਰੋਲ ਆਈਦੇ ਸਾਡੇ ਸਾਹਿਬ ਜੀ ਦਾ ਬਾਬਾ ਜੋਰਾਵਰ ਸਿੰਘ ਸਭ ਜਾਂਦਾ ਬਾਬਾ ਫਰਤੇਸੀ ਤੇ ਉਹ ਨੀਹਾਂ ਪੱਕੀਆਂ ਕਰ ਗਏ ਨਾ ਨੀਹਾਂ 'ਚ ਖੜ ਗਏ ਤੇ ਨੀਹਾਂ 'ਚ ਸਰੀਆ ਨਹੀਂ ਨੀਹਾਂ 'ਚ ਸੀਮੈਂਟ ਨਹੀਂ ਬੱਜਰੀ ਨਹੀਂ ਉਹਨਾਂ ਨੇ ਸੀਮੈਂਟ ਦੀ ਥਾਂ ਬੱਜਰੀ ਦੀ ਥਾਂ ਉੱਥੇ ਸਰੀਏ ਦੀ ਥਾਂ ਤੇ ਆਪਣੇ ਸਰੀਰ ਲਾ ਦਿੱਤੇ ਆਖੋ ਸਤਨਾਮ